ਢਿੱਲੋਂ ਸਾਹਿਬ ਕਹਿ ਰਹੇ ਨੇ ਕਿ ਬਾਈ ਜੀ, ਥਾਰ ਵਾਲੀ ਬੀਬੀ ਦੇ ਕੇਸ 'ਚ ਡੀਐਸਪੀ ਹਰਬੰਸ ਜਿਹਨੂੰ ਕਹਿੰਦੇ ਮੁਅੱਤਲ ਕਰਤਾ ਜੀ, ਕਾਰਵਾਈ ਤੇ ਚਾਨਣਾ ਪਾਓ। ਮਿੰਟੂ ਜੀ, ਇਹ ਵੀ ਕੱਲ੍ਹ ਹੀ ਖਬਰ ਲਗਭਗ ਚੱਲਦੇ ਪ੍ਰੋਗਰਾਮ ਦੇ ਦੌਰਾਨ ਜਿਹੀ ਆ ਗਈ ਸੀ, ਡੀਐਸਪੀ ਸਾਹਿਬ ਨੂੰ ਮੁਅੱਤਲ ਕਰਤਾ, ਤੇ ਉਧਰ ਵੀ ਸ਼ਾਇਦ ਕਿਤੇ ਕੋਈ ਅੰਕੜਿਆਂ ਦਾ ਹੀ ਰੌਲਾ ਹੈ। ਉਧਰ ਕਹਿ ਰਹੇ ਨੇ ਕਿ ਭਾਈ ਇਹ ਤੇ ਕਾਰਵਾਈ ਕਰਨ ਦੇ ਵਿੱਚ ਇਹਨਾਂ ਦੀ ਕਾਰਗੁਜ਼ਾਰੀ ਚੰਗੀ ਨਹੀਂ ਰਹੀ ਨਸ਼ਿਆਂ ਦੇ ਵਿਰੁੱਧ। ਮਸਲਾ ਇਹ ਹੈ, ਇੱਕ ਹੋਰ ਵੀ ਸੰਕੇਤ ਜੇ ਕਨਸੋਜ ਹੀ ਆ ਰਹੀ ਹੈ ਕਿ ਕੋਈ ਧੜਿਆਂ ਦਾ ਭਈ ਆਪਸੀ ਸੀਗਾ ਰੌਲਾ, ਉਹਦੇ ਵਿੱਚ ਡੀਐਸਪੀ ਸਾਹਿਬ ਨੂੰ ਵਿੱਚ ਬਲੀ ਚਾੜਤਾ। ਇਹਦੇ 'ਚ ਸੱਚਾਈ ਕੀ ਹੈ ਜੀ?
ਸੱਚਾਈ ਸਮਝ ਤੋਂ ਬਾਹਰ ਹੈ। ਦੇਖੋ, ਅਮਿਤਾਭ ਬੱਚਨ ਜਦੋਂ ਐਕਸ਼ਨ ਕਿੰਗ ਬਣ ਗਿਆ ਨਾ, ਤੇ ਉਹ ਸਾਰੇ ਪ੍ਰੋਡਿਊਸਰਾਂ ਨੂੰ ਲੱਗਿਆ ਕਿ ਸਾਰੀਆਂ ਸਕ੍ਰਿਪਟਾਂ 'ਚ ਐਕਸ਼ਨ ਹੀ ਵਾੜੋ ਹੁਣ, ਤੇ ਸਿੱਟਾ ਇਹ ਹੋਇਆ ਕਿ ਉਹ ਅਮਿਤਾਭ ਬੱਚਨ ਨੇ
ਹੂੰ ਜੀ ਬਦਲ ਕੇ ਰੱਖਦਾ ਹੈ।
ਕੰਮ ਖਰਾਬ ਹੋ ਗਿਆ ਅਮਿਤਾਭ ਬੱਚਨ ਦਾ, ਉਹਦੇ ਭਾਂਡੇ ਵਿਕਾਤੇ ਸੀਗੇ।
ਜੀ। ਹੂੰ
ਤਾਂ ਗੱਲ ਇਹ ਹੈ ਕਿ ਸਾਡੀ ਸਰਕਾਰ ਵੀ ਉਸੇ ਕੰਮ ਤੇ ਚੱਲ ਪਈ ਹੈ ਕਿ ਐਕਸ਼ਨ ਦਿਖਾਓ।
ਜੀ।
ਪਟਵਾਰੀਆਂ ਦੇ ਖਿਲਾਫ ਐਕਸ਼ਨ ਹੈ ਜੀ, ਆ ਪੁਲਿਸ ਵਾਲਿਆਂ ਦੇ ਖਿਲਾਫ ਐਕਸ਼ਨ ਹੈ ਜੀ, ਇਹਦੇ ਖਿਲਾਫ ਐਕਸ਼ਨ ਹੈ ਜੀ, ਇਹਦੇ ਖਿਲਾਫ ਐਕਸ਼ਨ ਹੈ।
ਹੂੰ
ਮਤਲਬ ਕਿ ਐਕਸ਼ਨ ਮੂਵੀ ਜ਼ਿਆਦਾ ਦਿਖਾ ਕੇ ਰਾਜ਼ੀ ਨੇ ਕਿ ਵੀ ਐਕਸ਼ਨ ਹੀ ਚਾਹੀਦਾ।
ਜੀ। ਹੂੰ
ਹੁਣ ਦੇਖੋ, ਜੇ ਇਸ ਅਫਸਰ ਦੀ ਆਪਾਂ ਗੱਲ ਕਰੀਏ ਕਿ ਇਹਦੇ ਕੋਲ ਥਾਰ ਵਾਲਾ ਮਾਮਲਾ ਜਾਂ ਕੁਝ ਹੋਰ ਮਹੱਤਵਪੂਰਨ ਮਾਮਲੇ ਸਨ,
ਜੀ।
ਪਰ ਇਹ ਸਾਫ਼ ਨਹੀਂ ਹੈ ਕਿ ਸਰਕਾਰ ਨੇ ਵਜ੍ਹਾ ਕੀ ਵੇਖੀ ਹੈ। ਕਿ ਕੋਈ ਕਿਸੇ ਨੇ ਸ਼ਿਕਾਇਤ ਕੀਤੀ, ਕੀ ਕੋਈ ਮਹਿਕਮੇ ਦੀ ਆਪਣੀ ਇੰਟਰਨਲ ਜਾਂਚ ਪੜਤਾਲ ਹੋਈ ਹੈ, ਫੇਰ ਹੀ ਕਿਸੇ ਸਿੱਟੇ ਤੇ ਆਪਾਂ ਪੁੱਛਦੇ ਹਾਂ ਨਾ।
ਜੀ। ਹੂੰ
ਸਮਝੋਂ ਬਾਹਰ ਆ। ਇੱਕ ਤੁਸੀਂ ਆ ਥਿਊਰੀ ਦੇ ਰਹੇ ਹੋ ਕਿ ਬਈ ਧਾਲੀਵਾਲ ਜਿਹੜਾ ਡੀਐਸਪੀ ਸੀਗਾ, ਇਹਨੂੰ ਇੱਕ ਲੀਡਰ ਨੇ ਲਵਾਇਆ ਸੀ। ਜੇ ਤੁਹਾਡੀ ਗੱਲ ਨਾਲ ਮੈਂ ਮੁਤਫਿਕ ਹੋ ਜਾਵਾਂ, ਸਹਿਮਤ ਹੋ ਜਾਵਾਂ, ਇਹਦਾ ਮਤਲਬ ਆ ਕਿ ਫਿਰ ਇਹਨਾਂ ਦੇ ਰਾਜ ਦੇ ਵਿੱਚ ਵੀ ਸਿਫਾਰਿਸ਼ ਨਾਲ ਬੰਦੇ ਲੱਗਦੇ।
ਹੂੰ ਜੀ। ਹੂੰ ਇਹ ਗੱਲ ਆਪਾਂ ਪਿਛਲੇ ਦਿਨ ਵੀ ਕੀਤੀ ਸੀ ਆਸ਼ੂ ਸਾਹਿਬ ਵਾਲੇ ਮਾਮਲੇ ਦੇ ਵਿੱਚ ਵੀ।
ਤੇ ਜੇ ਇਦਾਂ ਹੈ ਤਾਂ ਫਿਰ ਦੇਖੋ, ਗੱਲ ਇਹ ਆ ਕਿ ਇਹਦਾ ਅਰਥ ਇਹ ਨਿਕਲਦਾ ਕਿ ਜਦ ਤੁਹਾਨੂੰ ਕਿਸੇ ਨੇ ਨਿਯੁਕਤ ਕੀਤਾ ਹੁੰਦਾ ਹੈ ਜਾਂ ਲਵਾਇਆ ਹੁੰਦਾ ਤਾਂ ਤੁਸੀਂ ਉਹਦਾ ਪੱਖ ਪੂਰਦੇ ਹੋ। ਇਹ ਤਾਂ ਪਿੰਡੇ ਨੂੰ ਪਿੰਡਾ ਖੁਰਕਣ ਵਾਲੀ ਅੰਗਰੇਜ਼ੀ ਦੇ ਵਿੱਚ ਕਹਾਵਤ ਹੈ ਨਾ, ਪਿੰਡਾ ਤੂੰ ਮੇਰਾ ਖੁਰਕ ਤੇ ਮੈਂ ਤੇਰਾ ਖੁਰਕਾਂ।
ਜੀ। ਹੂੰ ਹੂੰ
ਤਾਂ ਜਦ ਤੁਸੀਂ ਕਿਸੇ ਨੂੰ ਲਾਹਾ ਦਿਓਗੇ ਤਾਂ ਉਸ ਲੀਡਰ ਦਾ ਜਿਹੜਾ ਉੱਥੇ ਕੋਈ ਸ਼ਰੀਕ ਹੋਏਗਾ, ਉਹ ਕਹੇਗਾ ਕਿ ਇਹਦਾ ਨੁਕਸਾਨ ਕਰ।
ਹੂੰ ਬਿਲਕੁਲ।
ਹੁਣ ਜਦੋਂ ਉਹਦਾ ਨੁਕਸਾਨ ਹੋਣਾ ਸਟਾਰਟ ਹੋ ਜਾਏਗਾ ਜਾਂ ਉਹਦੇ ਕੰਮ ਹੋਣੇ ਬੰਦ ਹੋ ਜਾਣਗੇ, ਫਿਰ ਉਹ ਰੌਲਾ ਪਾਊਗਾ।
ਜੀ। ਹੂੰ
ਤਾਂ ਇਹਦਾ ਮਤਲਬ ਹੈ ਕਿ ਸਿਆਸੀ ਚੱਕੀ ਦੇ ਦੋਵਾਂ ਪੁੜਾਂ ਦੇ ਵਿੱਚ ਤੁਸੀਂ ਆਪ ਹੀ ਲਿਟਦੇ ਹੋ ਬਾਈ।
ਬਿਲਕੁਲ।
ਪਰ ਧਾਲੀਵਾਲ ਸਾਹਿਬ ਦੀ ਸਰਵਿਸ ਜ਼ਿਆਦਾਤਰ ਇੱਥੇ ਹੀ ਹੋਈ ਆ, ਅੱਗੇ ਤੇ ਕੋਈ ਮਤਲਬ ਕਿ ਇਦਾਂ ਦੀ ਗੱਲ ਨਿਕਲੀ ਨਾ। ਹੁਣ ਅਚਾਨਕ ਕੀ ਹੋਇਆ ਉਹ ਆਪਾਂ ਨੂੰ ਕੁਝ ਪਤਾ ਨਹੀਂ ਆ।
ਜੀ।
ਪਰ ਜਿਸ ਤਰ੍ਹਾਂ ਦੇ ਫੈਸਲੇ ਹੋ ਰਹੇ ਆ, ਵੀ ਮੰਨਿਓ ਰਾਣਾ ਦਾ ਤਬਾਦਲਾ,
ਹੂੰ ਹੂੰ
ਜੇ ਤੁਸੀਂ ਦੇਖੋਗੇ ਤਰਨ ਤਾਰਨ ਤੋਂ ਦੀਪਕ ਪਾਰਕ ਦਾ ਉੱਥੇ ਆ ਜਾਣਾ, ਵਰਿੰਦਰ ਬਰਾੜ ਦਾ ਸਸਪੈਂਸ਼ਨ, ਲੁਧਿਆਣੇ ਵਾਲੇ ਐਸਐਸਪੀ ਦਾ ਸਸਪੈਂਸ਼ਨ, ਇਹ ਸਾਰਾ ਕੁਝ ਜਿਹੜਾ ਚੱਲ ਰਿਹਾ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਇਦਾਂ ਹੀ ਲੱਗਦਾ ਕਿ ਵੀ ਹੁਣ ਹਰੇਕ ਸੀਨ ਦੇ ਵਿੱਚ ਐਕਸ਼ਨ ਪਾਇਆ ਜਾ ਰਿਹਾ ਕਿ ਬਾਈ ਸਰਕਾਰ ਨਹੀਂ ਛੱਡਦੀ ਕਿਸੇ ਨੂੰ।
ਜੀ। ਹੂੰ ਜੀ।
ਔਰ ਵੈਸੇ ਵੀ ਜੇ ਤੁਸੀਂ ਦੇਖੋਗੇ, ਪੁਲਿਸ ਤੇ ਪਟਵਾਰੀ ਦੋ ਐਸੇ ਮਹਿਕਮੇ ਆ ਜਿਹੜੇ ਲੋਕਾਂ ਨਾਲ ਜੁੜੇ ਆ ਬਹੁਤ ਜ਼ਿਆਦਾ, ਤੇ ਲੋਕ ਠੀਕ ਆ, ਕੁਝ ਮਾੜੇ ਵੀ ਹੁੰਦੇ ਆ ਮਹਿਕਮਿਆਂ ਦੇ ਵਿੱਚ, ਲੋਕ ਇਹਨਾਂ ਹੱਥੋਂ ਸਤੇ ਤਪੇ ਬਹੁਤ ਹੁੰਦੇ, ਤੇ ਉਹ ਇਸ ਐਕਸ਼ਨ ਨੂੰ ਕਹਿੰਦੇ ਆ ਕਿ ਹਾਂ ਠੀਕ ਹੈ, ਇਹ ਇਸੇ ਲਾਇਕ ਨੇ।
ਹੂੰ। ਜੀ। ਬਿਲਕੁਲ ਜੀ। ਜੀ।
ਹੁਣ ਵਿੱਚੋਂ ਕਹਾਣੀ ਦਾ ਪਤਾ ਹੀ ਨਹੀਂ ਹੁੰਦਾ। ਜਿਵੇਂ ਮੈਂ ਤੁਹਾਨੂੰ ਉਦਣ ਫਾਜ਼ਿਲਕਾ ਵਾਲੇ ਐਸਐਸਪੀ ਦੀ ਕਹਾਣੀ ਦੱਸੀ ਸੀ ਕਿ ਅੰਦਰੋਂ ਤੇ ਕਹਾਣੀ ਆ, ਹੁਣ ਅੰਦਰਲੀ ਕਹਾਣੀ ਦਾ ਤਾਂ ਜਨਤਾ ਨੂੰ ਪਤਾ ਨਹੀਂ, ਤਾਂ ਜਨਤਾ ਨੂੰ ਪਰਸੈਪਸ਼ਨ ਆਧਾਰਿਤ ਸੋਚਣ ਦਾ ਮੌਕਾ ਮਿਲਦਾ ਕਿ ਹਾਂ ਯਾਰ ਇਹ ਚੰਗਾ ਤੁੰਨੇ ਹੀ ਚੰਗੇ ਆ, ਇਹ ਤੇ ਰਗੜੇ ਹੀ ਕਾਰ ਆ, ਇਹਨਾਂ ਨੂੰ ਤਾਂ ਮਤਲਬ ਕਿ ਇਦਾਂ ਹੀ।
ਹੂੰ। ਜੀ। ਹੂੰ। ਬਿਲਕੁਲ। ਕਿਤੇ ਨਾ ਕਿਤੇ ਲੋਕਾਂ ਦੇ ਮਨ 'ਚ ਹੀ ਉਸ ਤਰ੍ਹਾਂ ਦਾ ਬਣਿਆ ਹੋਇਆ ਇੱਕ।
ਹਾਂਜੀ, ਤਾਂ ਉਦੋਂ ਪਟਵਾਰੀਆਂ ਦਾ ਜਦੋਂ ਰੌਲਾ ਪਿਆ ਤੇ ਮੈਂ ਅੰਕੜੇ ਕੱਢ ਕੇ ਦੱਸਿਆ ਕਿ ਯਾਰ ਅੱਸੀ ਇਕਿਆਸੀ ਚ ਕਿੰਨੇ ਸਰਕਲ ਸੀ, ਅੱਜ ਕਿੰਨੇ ਸਰਕਲ ਹੈ, ਉਦੋਂ ਕਿੰਨੀ ਵਸੋਂ ਸੀ, ਅੱਜ ਕਿੰਨੀ ਵਸੋਂ ਆ।
ਜੀ ਜੀ।
ਤੇ ਤੁਸੀਂ ਇਹ ਕਿਉਂ ਨਹੀਂ ਕਹਿੰਦੇ ਕਿ ਇਹਨਾਂ ਦੀ ਗਿਣਤੀ ਵਧਾਓ, ਪੱਕੇ ਪਟਵਾਰੀ ਬਿਠਾਓ, ਇੱਕ ਇੱਕ ਪਿੰਡ ਦੇ ਪਟਵਾਰੀ ਬਿਠਾਓ, ਆਪੇ ਕੰਮ ਘਟ ਜੂਗਾ, ਆਪੇ ਪਾਰਦਰਸ਼ਤਾ ਆ ਜੂਗੀ।
ਹੂੰ। ਜੀ। ਬਿਲਕੁਲ। ਹੂੰ ਹੂੰ।
ਜਦੋਂ ਤੁਸੀਂ ਇੱਕ ਬੰਦੇ ਨੂੰ ਫਲਾਣੇ ਸਰਕਲ ਦਿੱਤੇ ਆ, ਢਮਕਾਣੇ ਪਿੰਡ ਦਿੱਤੇ ਆ, ਅਗਲਾ ਫਿਰ ਨਿੱਜੀ ਬੰਦੇ ਵੀ ਰੱਖਦਾ, ਬੰਦਿਆਂ ਦੇ ਖਰਚੇ ਵੀ ਤੋਰਦਾ, ਸਾਰਾ ਕੁਝ ਹੀ ਆ ਨਾ।
ਸਭ ਕੁਛ ਕਰਦੇ, ਬਿਲਕੁਲ ਜੀ।
ਇਹ ਚੀਜ਼ਾਂ ਠੀਕ ਕਰਨ ਦੀ ਲੋੜ ਆ। ਬਾਕੀ ਹੁਣ ਇਹ ਜਿਹੜਾ ਮੈਂ ਤੁਹਾਨੂੰ ਦੱਸਿਆ, ਇਸ ਕਹਾਣੀ ਦਾ ਮਜ਼ਮੂਨ ਇਹੋ ਆ ਕਿ ਇਹ ਐਕਸ਼ਨ ਹਰੇਕ ਸੀਨ ਦੇ ਵਿੱਚ ਧੱਕੇ ਨਾਲ ਹੀ ਪਾਈ ਜਾਂਦੇ ਆ।
ਹੂੰ, ਇੱਥੇ ਐਕਸ਼ਨ ਤਾਂ ਹੋ ਗਿਆ, ਹੁਣ ਉਹਦੇ ਪਿੱਛੇ ਕੀ ਸੀ?
ਜਿਵੇਂ ਕਈ ਫਿਲਮਾਂ 'ਚ ਸਕ੍ਰਿਪਟ ਸਕ੍ਰਿਪਟ ਕੁਝ ਨਹੀਂ ਹੁੰਦੀ, ਉਹ ਬਸ ਐਕਸ਼ਨ ਧੜਮ ਧੜਮ ਧੜਮ, ਬਸ ਉਹ ਚੱਲਦਾ ਕੰਮ, ਉਹ ਹੀ ਚੱਲੀ ਜਾਂਦਾ ਜੀ।
ਹੂੰ। ਜੀ ਜੀ ਜੀ। ਬਿਲਕੁਲ ਬਿਲਕੁਲ, ਇਸ ਮਾਮਲੇ 'ਚ ਵੀ ਇਦਾਂ ਹੀ ਲੱਗਦਾ ਵੀ ਐਕਸ਼ਨ ਤਾਂ ਹੋ ਗਿਆ, ਹੁਣ ਪਿੱਛੇ ਇਹਦੇ ਸਕ੍ਰਿਪਟ ਕੀ ਸੀ, ਹੈਗੀ ਹੈ ਜਾਂ ਨਹੀਂ ਕੋਈ ਕਹਾਣੀ, ਉਹਦਾ ਹੁਣ ਅਜੇ ਪਤਾ ਨਹੀਂ। ਮਲੂਕ ਸਿੰਘ ਜੀ ਕਹਿ ਰਹੇ ਨੇ ਕਿ ਇਹ ਡੀਐਸਪੀ ਕਹਿੰਦੇ ਨੜਿਨਵੇਂ ਵੇਲੇ ਦਾ ਕਹਿੰਦੇ ਇੱਥੇ ਬਠਿੰਡੇ ਹੀ ਲੱਗਿਆ ਹੋਇਆ ਹੈ। ਤੇ ਖੈਰ ਚਲੋ ਜੀ, ਇਹ ਤੇ ਹੁਣ
ਨਹੀਂ, ਪਿੱਛੇ ਜੇ ਇਹਨਾਂ ਨੇ ਤੇ ਮੁਨਸ਼ੀ ਬਦਲਤੇ ਸੀ ਥਾਣਿਆਂ ਦੇ, ਤੇ ਫਿਰ ਇਹ ਡੀਐਸਪੀ ਕਿਉਂ ਨਾ ਬਦਲਦੇ?
ਹੂੰ।
ਇਹ ਵੀ ਸਵਾਲ ਆ ਕਿ ਜੇ ਤੁਸੀਂ ਕਹਿ ਰਹੇ ਹੋ ਕਿ ਜੀ ਉਦੋਂ ਤੋਂ ਲੱਗਾ ਵਾ, ਤੇ ਫਿਰ ਸਵਾਲ ਇਹ ਉੱਠੇਗਾ ਕਿ ਥਾਣਿਆਂ ਦੇ ਮੁਨਸ਼ੀ ਤੇ ਸਿਪਾਹੀ ਤਾਂ ਤੁਸੀਂ ਬਦਲ ਛੱਡੇ ਤੇ ਡੀਐਸਪੀ ਛੱਡ ਤੇ।
ਜੀ। ਬਿਲਕੁਲ, ਆਹ ਇਹ ਉਦੋਂ ਕਿਉਂ ਨਹੀਂ ਬਦਲੇ ਜੀ?
ਇਹਦਾ ਮਤਲਬ ਇਹ ਹੈ ਕਿ ਇੱਥੇ ਵੀ ਕਿਤੇ ਨਾ ਕਿਤੇ ਕੰਮ ਦੇ ਵਿੱਚ ਉਕਾਈ ਆ।
ਜੀ ਜੀ ਬਿਲਕੁਲ ਜੀ। ਇੱਕ ਦੀਪ ਕਲੀਅਰ ਜੀ ਦਾ ਕਮੈਂਟ ਹੈ ਮਿੰਟੂ ਜੀ, ਕਹਿੰਦੇ ਕਿ ਚਲੋ ਆਪਾਂ ਪੜ੍ਹ ਦਿੰਦੇ ਹਾਂ, ਖੈਰ ਆਪਾਂ ਨੂੰ ਨਹੀਂ ਇਹਦੀ ਸੱਚਾਈ ਬਾਰੇ ਪਤਾ। ਇਹ ਕਹਿੰਦੇ ਕਿ ਇਹੋ ਜਿਹਾ ਬੰਦਾ ਹੈ ਕਿ ਕੰਮ ਕਰਦਾ ਢੀਂਡਸੇ ਦੇ ਤੇ ਕਜ਼ਨ ਚੈਰੀ ਦਾ ਇਹ ਕਲਾਸਮੇਟ ਹੈ। ਤੇ ਖੈਰ ਚਲੋ ਰਿਸ਼ਤੇਦਾਰੀਆਂ ਤੇ ਸਾਂਝਾਂ ਤੇ ਇੱਧਰ ਉੱਧਰ ਹੁੰਦੀਆਂ ਨੇ ਹਰ ਬੰਦੇ ਦੀਆਂ।
ਦੇਖੋ, ਪਤਾ ਨਹੀਂ ਜੀ, ਰਿਸ਼ਤੇਦਾਰੀਆਂ ਦੇ ਅਸੀਂ ਤਾਂ ਕੋਈ ਪੁਸ਼ਟੀ ਨਹੀਂ ਕਰਦੇ, ਪਰ ਜੋ ਔਨ ਰਿਕਾਰਡ ਆ ਆਪਾਂ ਉਹਦੇ ਤੇ ਗੱਲ ਕਰ ਸਕਦੇ ਹਾਂ ਜੀ।
ਜੀ ਜੀ। ਹੂੰ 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 ਜੀ। ਬਲਵੀਰ ਸਿੰਘ ਜੀ ਦਾ ਕਮੈਂਟ ਆਪਾਂ ਪੜ੍ਹ ਦਿੰਦੇ ਹਾਂ, ਖੈਰ ਇਹ ਮਗਰਲੀ ਖਬਰ ਦੇ ਨਾਲ ਜੁੜਿਆ ਹੋਇਆ। ਕਹਿੰਦੇ ਵੀ ਸਾਡਾ ਕਮਿਊਨਿਟੀ ਸੈਂਟਰ ਹੈ ਤੇ ਸਵੇਰੇ ਸ਼ਾਮ ਨਸ਼ੇ ਦੀਆਂ ਗੋਲੀਆਂ ਲੈਣ ਦੀ ਲਾਈਨ ਐਂ ਲੱਗੀ ਹੁੰਦੀ ਹੈ, ਕਹਿੰਦੇ ਜਿਵੇਂ ਰਾਸ਼ਨ ਲੈਣ ਵਾਸਤੇ ਡੀਪੂ ਤੇ ਲਾਈਨ ਲੱਗੀ ਹੁੰਦੀ ਸੀ।
ਤੇ ਉਹਨਾਂ ਵਾਸਤੇ ਰਾਸ਼ਨ ਹੀ ਆ, ਉਹਨਾਂ ਦੇ ਹੱਡ ਨਹੀਂ ਤੁਰਨੇ।
ਹਾਂ, ਉਹਨਾਂ ਵਾਸਤੇ ਜਿਉਂਦੇ ਰਹਿਣ ਰਾਸ਼ਨ ਜੀ।
ਮਤਲਬ ਕਿ ਬਈ ਬਹੁਤ ਬੁਰੀ ਹਾਲਤ ਹੈਗੀ ਆ। ਹਾਲੇ ਯੁੱਧ ਜਿਹੜਾ ਨਸ਼ਿਆਂ ਵਿਰੁੱਧ ਚੱਲ ਰਿਹਾ ਨਾ, ਉਹ ਚੱਲ ਹੀ ਰਿਹਾ ਤੇ ਪੰਜਾਬ ਚੱਲ ਰਿਹਾ।
ਹੂੰ ਜੀ।
ਇਹਦੇ ਰਿਜ਼ਲਟ ਜਿਹੜੇ ਆ ਉਹ ਹੁਣ ਨਾ ਆਪਾਂ ਤੈਅ ਕਰ ਸਕਦੇ, ਨਾ ਉਹਦੀ ਕੋਈ ਪੇਸ਼ੀਨਗੋਈ ਕਰ ਸਕਦੇ ਆ। ਉਹਦੇ ਜਦੋਂ ਰਿਜ਼ਲਟ ਧਰਾਤਲ ਤੇ ਦਿਸੂਗੇ ਤਾਂ ਤਦ ਆਪਾਂ ਗੱਲ ਕਰ ਸਕਦੇ ਹਾਂ ਕਿ ਬਈ ਕਿੰਨੇ ਬੰਦੇ ਜਿਹੜੇ ਜਿਨ੍ਹਾਂ ਨੇ ਗੋਲੀ ਛੱਡਤੀ ਆ, ਕਿੰਨੇ ਬੰਦੇ ਆ ਜਿਹੜੇ ਬਿਲਕੁਲ ਕਲੀਨ ਹੋ ਗਏ, ਜਾਂ ਕਿੰਨੇ ਬੰਦੇ ਆ ਜਿਨ੍ਹਾਂ ਨੇ ਆਪਦਾ ਨਸ਼ਾ ਬਦਲਿਆ, ਮਤਲਬ ਕਿ ਸਿੰਥੈਟਿਕ ਡਰੱਗ ਤੋਂ ਆ ਦੇਸੀ ਨਸ਼ਿਆਂ ਤੇ ਆ ਗਏ ਆ।
ਜੀ ਹੂੰ ਜੀ।
ਠੀਕ ਹੈ ਨਾ? ਸੋ ਡਾਟਾ ਹੋਏਗਾ, ਸਟੱਡੀ ਹੋਏਗੀ। ਹਾਲੇ ਤੇ ਕੇਜਰੀਵਾਲ ਸਾਹਿਬ ਨੇ ਆਪਣੇ ਨਾਲ ਵਾਅਦਾ ਕੀਤਾ ਸੀਗਾ ਕਿ ਅਸੀਂ ਨਸ਼ੇੜੀਆਂ ਦੀ ਮਰਦਮਸ਼ੁਮਾਰੀ ਕਰਾਉਣੀ ਆ। ਮੈਂ ਤਾਂ ਉਹਨੂੰ ਉਡੀਕਣ ਡਿਆ ਵੀ ਉਹ ਕਦੋਂ ਚੱਲੇਗੀ।
ਆ ਉਦੋਂ ਪਤਾ ਲੱਗਣਾ ਵੀ ਅਜੇ ਕੀ ਹੋਣਾ। ਖੈਰ, ਗੱਲ ਤੁਹਾਡੀ ਸਹੀ ਆ। ਜਤਿੰਦਰ ਚੀਮਾ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ। ਤੁਸੀਂ ਸਾਰਾ ਬਾਇਓਡਾਟਾ ਹੀ ਲਗਭਗ ਦੱਸ ਰਹੇ ਹੋ, ਬਾਪੂ ਸਾਹਿਬ ਦਾ ਵੀ ਤੁਸੀਂ ਦੱਸ ਰਹੇ ਹੋ ਕਿੱਥੇ ਵਿਆਹੇ ਹੋਏ ਸੀ। ਖੈਰ ਚਲੋ, ਆਪਾਂ ਖਬਰਾਂ ਦੇ ਨਾਲ ਗੱਲਾਂ ਕਰਦੇ ਹਾਂ ਜੀ, ਇਹਨਾਂ ਗੱਲਾਂ ਦਾ ਕੋਈ ਬਹੁਤਾ ਆਪਾਂ ਨੂੰ ਮਤਲਬ ਨਹੀਂ ਹੈ ਇਹਨਾਂ ਚੀਜ਼ਾਂ ਨਾਲ। ਔਰ ਲਲਿਤ ਜੀ, ਤੁਹਾਡੇ ਕਮੈਂਟ ਤੇ ਆਪਾਂ ਜ਼ਰੂਰ ਗੱਲ ਕਰਾਂਗੇ, ਥੋੜ੍ਹਾ ਜਿਹਾ ਅੱਗੇ ਜਾ ਕੇ ਆਪਾਂ ਗੱਲ ਕਰਦੇ ਹਾਂ ਭਾਈ ਵੀ ਮਹਿਕਮਿਆਂ ਤੋਂ ਫੰਡ ਵਾਪਸ ਕਿਉਂ ਮੰਗਾ ਰਹੇ ਨੇ। ਪਰ ਅਜੇ ਤੇ ਗੱਲ ਚੱਲ ਰਹੀ ਹੈ ਭਾਈ ਨਸ਼ਿਆਂ ਨੁਸ਼ਿਆਂ ਦੀ, ਨਸ਼ਿਆਂ ਦੇ ਵਿਰੁੱਧ ਯੁੱਧ ਦੀ, ਉਹਦੇ ਵਿੱਚ ਡੋਪ ਟੈਸਟ ਵਾਲਾ ਵੀ ਕੰਮ ਚੱਲਿਆ ਹੋਇਆ, ਜਿਵੇਂ ਤੁਸੀਂ ਕਿਹਾ ਵੀ ਦੇਸੀ ਨਸ਼ੇ, ਉਹ 'ਚ ਵੜਿੰਗ ਸਾਹਿਬ ਤੇ ਕਹਿੰਦੇ ਨੇ ਭਾਈ ਪੋਸਤ ਵਾਲੀ ਭੁੱਕੀ ਵਾਲੀ ਖੇਤੀ ਸ਼ੁਰੂ ਕਰ ਦਿਓ, ਪਰ ਚੀਮਾ ਸਾਹਿਬ ਕਹਿੰਦੇ ਵੀ ਕਾਂਗਰਸ ਵਾਲਿਆਂ ਦਾ ਡੋਪ ਟੈਸਟ ਕਰਾਓ, ਉਹ ਕਹਿੰਦੇ ਇਹਨਾਂ ਦਾ ਕਰਾਓ। ਤੇ ਮੈਨੂੰ ਲੱਗਦਾ ਵੀ ਡੋਪ ਟੈਸਟ ਵੈਸੇ ਕਰਵਾ ਹੀ ਲੈਣੇ ਚਾਹੀਦੇ ਆ ਜੀ, ਵਾਹ ਵਾਹ ਟਾਈਮ ਹੋ ਗਿਆ ਇਸ ਰੌਲਾ ਜਿਹਾ ਪੈਂਦੇ ਨੂੰ।
ਮੈਂ ਤੁਹਾਨੂੰ ਪਿੱਛੇ ਲੈ ਜਾਨਾ, ਦੋ ਹਜ਼ਾਰ ਸਤਾਰਾਂ ਅਠਾਰਾਂ ਚ ਕੈਪਟਨ ਸਰਕਾਰ ਆਈ।
ਜੀ।
ਇਹਨਾਂ ਦੀ ਸਰਕਾਰ ਆਉਂਦਿਆਂ ਸਾਰ ਨਸ਼ਾ ਤੇ ਸੁਆਹ ਬੰਦ ਹੋਣਾ ਸੀ, ਸਹੁੰ ਚੁੱਕੀ ਸੀ ਇਹਨਾਂ ਨੇ, ਗੁਟਕਾ ਸਾਹਿਬ ਦੀ ਸਹੁੰ ਲੈ ਕੇ ਬਹਿ ਗਏ।
ਹੂੰ ਬਿਲਕੁਲ ਲੈ ਕੇ ਬਹਿ ਗਈ, ਬਿਲਕੁਲ।
ਉਲਟਾ ਹੋਇਆ ਕੀ ਕਿ ਮਾਲ ਮਾੜਾ ਆ ਗਿਆ।
ਹੂੰ।
ਇੱਕ ਵਾਰੀ ਸਾਡੇ ਉੱਥੇ ਜੇਲ੍ਹ ਦੇ ਵਿੱਚ ਵੀ ਐਦਾਂ ਦਾ ਆ ਗਿਆ, ਉਦੋਂ ਸਾਡੇ ਕੋਲੇ ਸ਼ਬਦ ਨਹੀਂ ਸੀ ਹੁੰਦੇ ਤੇ।